ਆਜਾ ਨੂੰ ਸਿਕਰਟ ਇਨਫੋਰਮੇਸ਼ਨ ਸਹੀ ਇਕਾ ਕਿ ਸੁਲਤਾਨਵੰਦ ਰੋਡ ਤਾਰਾਂ ਵਾਲੇ ਪੁਲ ਤੋਂ ਸੁਲਤਾਨਵੰਦ ਰੋਡ ਤੇ ਤਾਰਾਂ ਵਾਲੇ ਪੁਲ ਤੋਂ ਸੁਲਤਾਨਵੰਦ ਰੋਡ ਤੇ ਜਿਹੜੇ ਆ ਦੋ ਨੌਜਵਾਨ ਜਿਹੜੇ ਆ ਇੱਕ ਹਥਿਆਰਾਂ ਤੇ ਹੀਰੋਇਨ ਦੀ ਕੇਵ ਦੇਣ ਲਈ ਕਿਸੇ ਪਾਰਟੀ ਨੂੰ ਮਿਲਣ ਲਈ ਆ ਰਹੇ ਨੇ ਜੋ ਉਕਤ ਇਨਫੋਰਮੇਸ਼ਨ ਤੇ ਜਿਹੜੀ ਆ ਕਾਰਵਾਈ ਕਰਦਿਆਂ ਜਦੋਂ ਅਸੀਂ ਇੱਥੇ ਸੁਲਤਾਨਵੰਦ ਰੋਡ ਤੇ ਪਹੁੰਚੇ ਤੇ ਦੋ ਮੁੰਡੇ ਸ਼ੱਕੀ ਹਾਲਾਤ ਵਿੱਚ ਘਰੇ ਜਾਂਦੇ ਦਿਖਾਈ ਦਿੱਤੇ ਜਿਨ੍ਹਾਂ ਨੂੰ ਅਸੀਂ ਰੌਂਡ ਆਪ ਕੀਤਾ ਜਿਸ ਵਿੱਚੋਂ ਇੱਕ ਨੌਜਵਾਨ ਨੇ ਜਿਹੜਾ ਵਾ ਪੁਲਿਸ ਪਾਰਟੀ ਤੇ ਜਿਹੜਾ ਵਾ ਫਾਇਰ ਕੀਤਾ ਤੇ ਜਵਾਬੀ ਕਾਰਵਾਈ ਚ ਉਹ ਮੁੰਡੇ ਤੇ ਫਾਇਰ ਹੋਇਆ ਜਿਸ ਨਾਲ ਉਹ जख्मी ਹੋ ਗਿਆ ਜਿਸ ਨੂੰ ਅਸੀਂ ਮੁਰਲੀ ਸਾਧਾਲੀ ਹਸਪੀਟਲ ਦਾ ਹਸਪੀਟਲ ਦਾ ਹਲ ਕਰਵਾਤਾ ਇਹਨਾਂ ਕੋਲੋਂ ਅੱਧਾ ਕਿਲੋ ਹੈਰੋਇਨ ਇੱਕ ਪਿਸਟਲ ਤੇ ਦੋ ਕਾਰਟੂਜ ਬਰਾਮਦ ਹੋਏ ਇਹ ਦੋਨੇ ਮੁੰਡੇ ਪਰੋਜਪੁਰ ਦੇ ਜਿਹੜਾ ਪਰੋਜਪੁਰ ਦੇ ਰਹਿਣ ਵਾਲੇ ਆ ਸਰ ਕੁਝ ਪਤਾ ਲੱਗਾ ਇਨਵੈਸਟੀਗੇਸ਼ਨ ਕਿੰਨੀ ਦੇਰ ਤੋਂ ਕੰਮ ਕਰ ਰਹੀ ਸੀ ਅਜੇ ਫਰਦਰ ਇਨਵੈਸਟੀਗੇਸ਼ਨ ਦਾ ਹਿਸਾਬ ਆਜ ਅਸੀਂ ਮੁਰਲੀ ਚ ਕਰ ਰਹੇ ਆਂ ਅਗੇ ਫਰਦਰ ਅਹੀਂ ਜਿਹੜਾ ਵਾ ਕੀ ਇਹ ਕਿਹਦੇ ਕੋਲ ਆਏ ਸੀ ਲੈਣ ਜਾਂ ਕਿੰਨੂੰ ਦੇਣੀ ਸੀ ਇਹਨਾਂ ਨੇ ਜਾਂ ਪਿੱਛੋਂ ਕਿਹਦੇ ਕੋਲ ਹਰੋਇਨ ਇਹਨਾਂ ਨੇ ਰਿਸਿਵ ਕੀਤੀ ਆ ਇਸ ਵਾਰ ਇਹ ਕਰ ਰਹੇ ਆ ਇਹ ਜਿਹੜੀ ਆ ਇਹ ਹਜੇ ਤੇ ਜਿਹੜੇ ਇਹ ਦੋਨੇ ਜਿਹੜੇ ਆ ਮਾਈਨਰੀ ਆ ਅੰਡ 18 ਨਹੀਂ ਆ ਪਤਾ ਨਹੀਂ ਕਿਹੜਾ ਵੈਪਨ ਹੈ ਉਹ ਲਾਇਸੈਂਸ ਹੈ ਕਿ ਕਿੱਥੋਂ ਮਿਲਦਾ ਨਹੀਂ ਨਹੀਂ ਐਮਪੀ ਬੇਸਡ ਵੈਪਨ ਆ ਜਿਹੜਾ ਵੀਕਲ ਤੇ ਨਹੀਂ ਪੈਦਲ ਹੀ ਆ ਰਹੇ ਸੀ ਕੀ ਕੋ ਪੈਦਲ ਹੀ ਸੀ ਤੁਹਾਡਾ ਟਾਰਗੇਟ ਸੀ ਇਹਨਾਂ ਦਾ ਕਿਸੇ ਨੂੰ ਨਹੀਂ ਹਜੇ ਹਜੇ ਇਸ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ ਹਜੇ ਇਨਵੈਸਟੀਗੇਸ਼ਨ ਆਨ ਗoing ਹੈ ਕਿ ਨਹੀਂ ਦੇ ਤੋਂ ਕੰਮ ਕਰ ਰਹੀ ਸੀ ਹਜੇ ਇਨਵੈਸਟੀਗੇਸ਼ਨ ਆਨ ਗoing ਹੈ ਹਜੇ ਤਾਂ ਇਹ ਦਾਖਲ ਕਰਾ ਕੇ ਤੇ ਤੁਝੇ ਰਿਕਵਰੀ ਕੀਤੀ ਹੈ ਫੰਡ ਰਹੇਗਾ ਹੈ